ਸਾਵਧਾਨ! ਟ੍ਰੇਨ 'ਚ ਜਾਣ ਤੋਂ ਪਹਿਲਾਂ ਸੁਣ ਲਓ ਇਹ ਖਬਰ। ਕਿਤੇ ਤੁਸੀਂ ਵੀ ਨਾ ਕਰ ਬੈਠੇ ਹੋ ਇਹ ਗਲਤੀ, ਤੁਹਾਨੂੰ ਵੀ ਪੈ ਸਕਦਾ ਹੈ ਭਾਰੀ ਜੁਰਮਾਨਾ, ਜਾਣਾ ਵੀ ਪੈ ਸਕਦਾ ਹੈ ਜੇਲ੍ਹ। ਤੁਹਾਨੂੰ ਦੱਸ ਦਿੰਦੇ ਹਾਂ ਕਿ ਰੇਲਵੇ ਆਪਣੇ ਯਾਤਰੀਆਂ ਦੀ ਸਹੂਲਤ ਦੇ ਲਈ ਲਗਾਤਾਰ ਕੰਮ ਕਰਦਾ ਹੈ। ਰੇਲਵੇ ਦੇ ਕੁਝ ਨਿਯਮ ਹਨ, ਜਿਨ੍ਹਾਂ ਦੇ ਵਿੱਚ ਦੱਸਿਆ ਗਿਆ ਹੈ ਕਿ ਯਾਤਰੀ ਟ੍ਰੇਨ ਦੇ ਵਿੱਚ ਕੀ ਲਿਜਾ ਸਕਦੇ ਨੇ ਅਤੇ ਕੀ ਨਹੀਂ ਲਿਜਾ ਸਕਦੇ। ਜੀ ਹਾਂ, ਤੁਹਾਨੂੰ ਦੱਸ ਦਿੰਦੇ ਹਾਂ ਕਿ ਅਕਸਰ ਹੀ ਯਾਤਰਾ ਦੇ ਦੌਰਾਨ ਯਾਤਰੀ ਕੁਛ ਨਾ ਕੁਛ ਫਲ ਆਪਣੇ ਨਾਲ ਰੱਖਦੇ ਨੇ। ਜੇਕਰ ਤੁਸੀਂ ਵੀ ਅਜਿਹਾ ਕਰਦੇ ਹੋ ਤਾਂ ਰੁਕ ਜਾਓ। ਜਾਣੋ, ਟ੍ਰੇਨ 'ਚ ਇੱਕ ਫਲ ਲੈ ਕੇ ਜਾਣਾ ਸਖਤ ਮਨ੍ਹਾ ਹੈ। ਜੇਕਰ ਤੁਸੀਂ ਵੀ ਗਲਤੀ ਦੇ ਨਾਲ ਇਸ ਨੂੰ ਲੈ ਜਾਂਦੇ ਹੋ ਤਾਂ ਤੁਹਾਨੂੰ ਜੇਲ੍ਹ ਵੀ ਹੋ ਸਕਦੀ ਹੈ। ਜੀ ਹਾਂ, ਅਸੀਂ ਗੱਲ ਕਰ ਰਹੇ ਹਾਂ ਨਾਰੀਅਲ ਦੀ। ਰੇਲ ਗੱਡੀ 'ਚ ਨਾਰੀਅਲ ਨੂੰ ਲੈ ਕੇ ਜਾਣਾ ਸਖਤ ਮਨ੍ਹਾ ਹੈ। ਤੁਸੀਂ ਸੋਚ ਰਹੇ ਹੋਵੋਗੇ, ਸੋਚ ਕੇ ਹੈਰਾਨ ਹੁੰਦੇ ਹੋਵੋਗੇ ਕਿ ਨਾਰੀਅਲ ਕਿਹੜੀ ਸਮੱਸਿਆ ਪੈਦਾ ਕਰ ਸਕਦਾ ਜਿਸ ਨੂੰ ਅਸੀਂ ਰੇਲ ਗੱਡੀ 'ਚ ਨਹੀਂ ਲਿਜਾ ਸਕਦੇ। ਤੁਹਾਨੂੰ ਦੱਸ ਦਿੰਦੇ ਹਾਂ ਕਿ ਰੇਲ ਗੱਡੀ ਦੇ ਵਿੱਚ ਨਾਰੀਅਲ ਨੂੰ ਲੈ ਕੇ ਕਿਉਂ ਨਹੀਂ ਜਾਇਆ ਜਾ ਸਕਦਾ, ਇਸ ਦੇ ਉੱਤੇ ਕਿਉਂ ਬੈਨ ਲਗਾਇਆ ਗਿਆ, ਆਓ ਜਾਣਦੇ ਹਾਂ। ਸੁੱਕੇ ਨਾਰੀਅਲ ਦੇ ਬਾਹਰਲੇ ਹਿੱਸੇ ਤੇ ਚੜ੍ਹੇ ਰੇਸ਼ੇਦਾਰ ਘਾਹ ਤੋਂ ਅੱਗ ਲੱਗਣ ਦਾ ਖਤਰਾ ਬਣਿਆ ਰਹਿੰਦਾ ਹੈ। ਇਸੇ ਕਾਰਨ ਰੇਲ ਗੱਡੀ ਦੇ ਵਿੱਚ ਇਸ ਨੂੰ ਲੈ ਕੇ ਜਾਣਾ ਸਖਤ ਮਨਾਹੀ ਹੈ। ਜੀ ਹਾਂ, ਜੇਕਰ ਤੁਸੀਂ ਵੀ ਅਜਿਹਾ ਕਰਦੇ ਹੋ ਤਾਂ ਸਾਵਧਾਨ ਹੋ ਜਾਓ। ਅਗਰ ਤੁਸੀਂ ਵੀ ਰੇਲ ਗੱਡੀ ਦੇ ਵਿੱਚ ਵਰਜਿਤ ਚੀਜ਼ਾਂ ਨੂੰ ਲੈ ਕੇ ਜਾਂਦੇ ਹੋ ਤਾਂ ਰੇਲਵੇ ਉਹਨਾਂ ਦੇ ਵਿਰੁੱਧ ਕਾਰਵਾਈ ਕਰਦਾ ਹੈ ਅਤੇ ਰੇਲਵੇ ਦੇ ਅਨੁਸਾਰ ਵਰਜਿਤ ਚੀਜ਼ਾਂ ਲੈ ਕੇ ਜਾਣ ਦੇ ਸਖਤ ਪਾਬੰਦੀ ਲਗਾਈ ਗਈ ਹੈ। ਜੇਕਰ ਤੁਸੀਂ ਵੀ ਅਜਿਹਾ ਕਰਦੇ ਹੋ ਤਾਂ ਤੁਹਾਨੂੰ ਇੱਕ ਹਜ਼ਾਰ ਰੁਪਇਆ ਜੁਰਮਾਨਾ ਅਤੇ ਤਿੰਨ ਸਾਲ ਦੀ ਕੈਦ ਵੀ ਹੋ ਸਕਦੀ ਹੈ। ਇਸੇ ਕਰਕੇ ਕਦੇ ਵੀ ਨਾਰੀਅਲ ਨੂੰ ਆਪਣੇ ਨਾਲ ਲਿਜਾਣ ਦੀ ਗਲਤੀ ਨਾ ਕਰੋ।